ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹਲਕਾ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਕਾਲਾ ਫਗਾਨਾ ਤੋਂ ਨਿਕਲ ਕੇ ਆ ਰਹੀ ਹੈ, ਜਿੱਥੇ ਲੋਕਾਂ ਨੂੰ ਵਿਦੇਸ਼ ਵਿੱਚ ਭੇਜਣ ਵਾਲੇ ਏਜੰਟ ਅਬਰੂਮ ਮਸੀਹ ਪੁੱਤਰ ਸਫੀ ਮਸੀਹ ਵਾਸੀ ਕਾਲਾ ਫਗਾਨਾ ਨੇ ਕਾਲੀ ਮਸੀਹ ਵਾਸੀ ਮਲਕਵਾਲ ਨੂੰ ਨੱਬੇ ਹਜ਼ਾਰ ਰੁਪਏ ਲੈ ਕੇ ਚੌਵੀ ਦਿਨ ਪਹਿਲਾਂ ਦੁਬਈ ਭੇਜਿਆ ਸੀ, ਪਰ ਦੁਬਈ ਗਏ ਨੌਜਵਾਨ ਨੂੰ ਅਜੇ ਤੱਕ ਕੰਮ ਨਹੀਂ ਸੀ ਮਿਲ ਸਕਿਆ, ਜਿਸ ਨੂੰ ਲੈ ਕੇ ਪਿੱਛੇ ਪਰਿਵਾਰ ਚਿੰਤਾ ਵਿੱਚ ਸੀ। ਅਤੇ ਅੱਜ ਕਾਲਾ ਫਗਾਨਾ ਵਿਖੇ ਕਾਲੀ ਮਸੀਹ ਦਾ ਸਹੁਰਾ ਨਿਸ਼ਾਨ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਅਹਿਮਦਾਬਾਦ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਤੇ ਹੋਰ ਮੋਹਤਬਰ ਵਿਅਕਤੀ ਨੂੰ ਨਾਲ ਲੈ ਕੇ ਏਜੰਟ ਅਬਰੂਮ ਸਿੰਘ ਦੇ ਘਰ ਪਹੁੰਚੇ ਤੇ ਉਹਨਾਂ ਏਜੰਟ ਨੂੰ ਕਿਹਾ ਕਿ ਉਹਨਾਂ ਦੇ ਜਵਾਈ ਨੂੰ ਦੁਬਈ ਵਿੱਚ ਕੰਮ ਦਿਵਾਇਆ ਜਾਵੇ, ਨਹੀਂ ਤਾਂ ਪੈਸੇ ਵਾਪਸ ਕੀਤੇ ਜਾਣ। ਇਸ ਦੌਰਾਨ ਏਜੰਟ ਦੇ ਘਰ ਗਏ ਸਾਰੇ ਲੋਕਾਂ ਨੇ ਇਕੱਠੇ ਚਾਹ ਪਾਣੀ ਪੀਤਾ ਅਤੇ ਚਾਹ ਪੀਣ ਤੋਂ ਬਾਅਦ ਤੁਰੰਤ ਨਿਸ਼ਾਨ ਸਿੰਘ ਅਚਾਨਕ ਡਿੱਗ ਪਿਆ ਅਤੇ ਉਸ ਨੂੰ ਤੁਰੰਤ ਪਰਿਵਾਰਕ ਮੈਂਬਰਾਂ ਅਤੇ ਏਜੰਟ ਵੱਲੋਂ ਫਤਿਹਗੜ੍ਹ ਚੂੜੀਆਂ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਧਰ ਪਰਿਵਾਰਕ ਮੈਂਬਰਾਂ ਨੇ ਏਜੰਟ ਉੱਪਰ ਚਾਹ ਵਿੱਚ ਕੁਝ ਦੇ ਕੇ ਮਾਰਨ ਦੇ ਦੋਸ਼ ਲਗਾਏ ਗਏ ਹਨ। ਇਸ ਸੰਬੰਧੀ ਮ੍ਰਿਤਕ ਦੇ ਪਰਿਵਾਰਕ ਮੈਂਬਰ, ਏਜੰਟ ਅਤੇ ਡਾਕਟਰ ਦਾ ਕੀ ਕਹਿਣਾ ਹੈ, ਖੁਦ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। Bureau report, all Punjab news.
ਭੈਣ ਜੀ, ਤੁਸੀਂ ਅੱਜ ਕਾਲੇ ਫਗਾਨੇ ਪੈਸੇ ਲੈਣ ਗਏ ਏਜੰਟ ਕੋਲ ਤੇ ਕੀ ਹੋਇਆ?
ਉੱਥੇ ਤੇ ਕੋਈ ਪਹਿਲੇ ਤੇ ਕੋਈ ਗੱਲ ਨਹੀਂ ਹੋਈ। ਦੂਜਾ ਜਿਹੜਾ ਉਹ ਤੇ ਚੰਗੀਆਂ ਗੱਲਾਂ ਕਰਦਾ ਰਿਹਾ, ਜਿਹੜਾ ਦੂਜਾ ਆਇਆ ਉਹਨੇ ਹੀ ਕੁਛ ਕਿਹਾ, ਉਸੇ ਵੇਲੇ ਬੇਹੋਸ਼ ਹੋ ਗਏ ਦਸਾਂ ਮਿੰਟਾਂ 'ਚ ਹੀ।
ਤੁਹਾਡਾ ਕੀ ਲੱਗਦੇ ਨੇ?
ਮੇਰਾ ਜੀਜਾ ਵਾ। ਏ ਹੁਣ ਸਾਨੂੰ ਇਨਸਾਫੀ ਮਿਲਣੀ ਚਾਹੀਦੀ ਆ।
ਤੇ ਕੀ ਚਾਹੁੰਦੇ ਹੋ ਤੁਸੀਂ?
ਹਾਏ ਰੱਬਾ।
ਹਾਏ ਹਾਏ
ਹਾਂਜੀ ਭੈਣ ਜੀ, ਕੀ ਜਿਹਨਾਂ ਦੀ ਮੌਤ ਹੋਈ ਆ, ਕੀ ਲੱਗਦੇ ਤੁਹਾਡੇ?
ਹਾਏ, ਮੇਰਾ ਘਰ ਵਾਲਾ ਵਾ।
ਕੀ ਗੱਲ ਹੋਈ ਅੱਜ?
ਹਾਏ, ਕੁਝ ਨਹੀਂ, ਆਈ ਇਹਨਾਂ ਦੇ ਘਰ ਆਏ। ਆਈ ਏਜੰਟ ਨੂੰ ਪਹਿਲਾਂ ਡੇਢ ਮਹੀਨੇ ਤੋਂ ਇਹਨਾਂ ਨੇ ਸਾਡਾ ਜਵਾਈ ਬਿਠਾ ਲਿਆ ਸੀ ਉੱਥੇ ਖੜ ਕੇ, ਇੱਥੇ ਦੁਬਈ।
ਕਿਹੜੇ ਦੇਸ਼?
ਇਹਨੇ ਆਪਣੇ ਭਰਾ ਕੋ ਬਾਹਰ ਲਿਆ ਸੀ ਕਿਤੇ।
ਕਿਹੜੇ ਪਿੰਡ ਗਏ ਤੁਸੀਂ?
ਅਸੀਂ ਅਹਿਮਦਾਬਾਦ ਦੇ ਆ।
ਨਹੀਂ ਗਏ, ਏਜੰਟ ਕਿੱਥੋਂ ਦਾ ਹੈ?
ਗਏ ਕਾਲੇ ਫਗਾਨੇ ਦਾ।
ਤੇ
ਕਾਲੇ ਫਗਾਨੇ ਗਏ ਸੀ। ਇਹ ਅਸੀਂ ਏਜੰਟ ਨੂੰ ਫੋਨ ਆਈ ਏਜੰਟ ਸਾਡਾ ਫੋਨ ਨਹੀਂ ਚੁੱਕਦਾ, ਬਲੈਕ ਲਿਸਟ 'ਚ ਨੰਬਰ ਪਾਇਆ ਸੀ।
ਕੀ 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 ਕਰਨ ਗਏ ਸੀ ਤੁਸੀਂ ਉੱਥੇ?
ਤੇ ਅਸੀਂ ਅਸੀਂ ਇਹਦੇ ਘਰ ਚਲ ਗਏ, ਇਹਦੇ ਘਰ ਚਲ ਗਏ। ਇਹਨਾਂ ਨੇ ਚਾਹ ਪਿਆ ਕੇ ਤੇ ਇਹਨੂੰ ਚਾਹ ਦੇ ਵਿੱਚ ਹੀ ਇਹਨੂੰ ਕੁਝ ਦੇਤਾ, ਇਹ ਉਸੇ ਵੇਲੇ ਹੀ ਉੱਥੇ ਡਿੱਗ ਗਿਆ, ਖਤਮ ਹੋ ਗਿਆ। ਸਾਨੂੰ ਨਹੀਂ ਇਹਨਾਂ ਨੇ ਦੱਸਿਆ, ਇਹ ਆਪੇ ਹਸਪੀਟਲ ਚੁੱਕ ਕੇ ਆ ਗਏ ਆ। ਸਾਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ। ਇਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਨਹੀਂ ਪੈਸੇ ਪੂਸੇ ਦੇਣੇ ਤੁਹਾਨੂੰ, ਆਪਾਂ ਪੈਸੇ ਪੂਸੇ ਵਾਪਸ ਨਹੀਂ ਮੋੜਨੇ ਹੈਗੇ।
ਤੇ ਉੱਥੇ ਕੀ ਹੋਇਆ?
ਉੱਥੇ ਇਹਨਾਂ ਨੇ ਚਾਹ ਵਿੱਚ ਇਹਨੂੰ ਕੁਝ ਦੇ ਦਿੱਤਾ, ਚਾਹ ਚ ਪਿਆ ਕੇ ਕੁਝ ਹੋ ਗਿਆ ਇਹਨੂੰ ਤੇ ਇਹਨਾਂ ਨੇ ਕਹਿੰਦੇ ਬਾਹਰ ਮੰਜੇ ਤੇ ਪਾ ਦਿਓ ਇਹਨੂੰ। ਅਸੀਂ ਆਖਿਆ ਵੀ ਮੰਜੇ ਤੇ ਕਿਉਂ ਪਾ ਦਈਏ, ਸਾਨੂੰ ਵੇਖਣ ਦਿਓ। ਇਹਨਾਂ ਨੇ ਸਾਨੂੰ ਵੇਖਣ ਦਿੱਤਾ, ਲੈ ਕੇ ਆ ਗਏ ਹਸਪੀਟਲ। ਇੱਥੇ ਹੀ ਆਣ ਕੇ ਵੇਖਿਆ ਤੇ।
ਜਿਹੜੇ ਨਿਸ਼ਾਨ ਸਿੰਘ ਜਿਨ੍ਹਾਂ ਦੀ ਮੌਤ ਹੋਈ ਤੇ ਕੀ ਗੱਲ ਹੋਈ ਉੱਥੇ?
ਕੁਛ ਨਹੀਂ ਭਾਜੀ, ਇਹ ਆਏ ਸੀ, ਚੰਗੇ ਭਲੇ ਗੱਲ ਕਰਦੇ ਪਏ ਆ। ਚਾਹ ਇਹਨਾਂ ਸਾਰਿਆਂ ਨੂੰ ਦਿੱਤੀ, ਦਸ ਬਾਰਾਂ ਜਾਣੇ ਆਏ, ਸਾਰਿਆਂ ਨੇ ਇਕੱਠੀ ਚਾਹ ਪੀਤੀ ਆ ਤੇ ਇਹਨਾਂ ਨੂੰ ਪਤਾ ਨਹੀਂ ਅਚਾਨਚੱਕ ਕੋਈ ਅਟੈਕ ਹੋਇਆ, ਇਸ ਕਾਰਨ ਇਹਨਾਂ ਦੀ ਡੈਥ ਹੋ ਗਈ ਆ। ਸਵੇਰ ਦੇ ਇਹਨਾਂ ਨੂੰ ਹਸਪੀਟਲਾਂ ਵਿੱਚ ਲੈ ਕੇ ਆਏ, ਪੰਜ ਛੇ ਪੰਜ ਤੋਂ ਛੇ ਹਸਪੀਟਲਾਂ ਵਿੱਚ ਲੈ ਕੇ ਆਏ, ਅਸੀਂ ਨਾਲ ਹੀ ਆ। ਇਹ ਜੋ ਵੀ ਇਲਜ਼ਾਮ ਲਾ ਰਹੇ, ਝੂਠਾ ਇਲਜ਼ਾਮ ਲਾ ਰਹੇ ਆ ਸਾਡੇ ਤੇ।
ਤੁਸੀਂ ਕੀ ਹੁਣ ਚਾਹੁੰਦੇ?
ਅਸੀਂ ਇਹੀ ਚਾਹੁੰਦੇ ਹਾਂ ਕਿ ਝੂਠਾ ਇਲਜ਼ਾਮ ਨਾ ਲਾਉਣ। ਬਾਰਾਂ ਤੇਰਾਂ ਜਣਿਆਂ ਨੇ ਚਾਹ ਪੀਤੀ, ਇਹਨਾਂ ਦੇ ਪਿੰਡ ਦੇ ਮੋਹਤਬਰ ਬੰਦੇ ਵੀ ਨਾਲ ਆ, ਮੈਂਬਰ ਜਿੱਦਾਂ ਸਰਪੰਚ, ਸਾਰਿਆਂ ਨੇ ਹੀ ਇਕੱਠੀ ਚਾਹ ਪੀਤੀ ਆ। ਪਰ ਇਹ ਜੋ ਵੀ ਮਤਲਬ ਇਲਜ਼ਾਮ ਲਾ ਰਹੇ, ਬਿਲਕੁਲ ਗਲਤ ਲਾ ਰਹੇ ਆ।
ਮਤਲਬ ਯਾਨੀ ਵੀ ਚਾਹ ਪੀਤਿਆਂ ਨਹੀਂ ਕੁਛ ਵੀ?
ਚਾਹ ਪੀਤਿਆ ਕੁਛ ਨਹੀਂ ਹੋਇਆ ਭਾਜੀ ਇਹਨਾਂ ਨੂੰ।
ਹਾਂ, ਹਾਰਟ ਅਟੈਕ ਵਗੈਰਾ ਜਾਂ ਹੋਰ ਕੋਈ?
ਚਾਹ ਤੇ ਚਲੋ ਸਾਰਿਆਂ ਨੇ ਇਕੱਠੀ ਪੀਤੀ ਹੈ ਭਾਜੀ, ਬਾਰਾਂ ਜਣਿਆਂ ਨੇ ਚਾਹ ਪੀਤੀ ਆ, ਇਹਨਾਂ ਨੂੰ ਅਟੈਕ ਹੋਇਆ ਆ।
ਤੁਸੀਂ ਇਹਨਾਂ ਵੀ ਪੀਤੀ, ਭਾਜੀ ਨੇ ਵੀ?
ਹਾਂਜੀ, ਮੇਰੇ ਹਸਬੰਡ ਨੇ ਚਾਹ ਪੀਤੀ, ਮੈਂ ਖੁਦ ਚਾਹ ਪੀਤੀ, ਮੇਰੇ ਬੱਚਿਆਂ ਨੇ ਪੀਤੀ ਆ ਚਾਹ।
ਹਾਂਜੀ ਹਾਂਜੀ ਮੇਰੇ ਬੱਚਿਆਂ ਨੇ ਵੀ ਪੀਤੀ ਭਾਜੀ।
ਇਹਨਾਂ ਦੇ ਨਾਲ ਹੀ ਜਿਹੜੇ ਮੋਹਤਬਰ ਆਏ, ਸਾਰਿਆਂ ਨੇ ਚਾਹ ਪੀਤੀ ਆ।
ਬਾਕੀ ਸਰ, ਜਿਹੜੀ ਗੱਲ ਇਹਨਾਂ ਹੋਈ ਆ, ਬਹੁਤ ਮਾੜੀ ਹੋਈ ਆ, ਚਲੋ।
ਬਾਕੀ ਸਾਰੇ ਸਹੀ ਸਲਾਮਤ ਆ। ਸਾਨੂੰ ਇਹ ਚੀਜ਼ ਦਾ ਬਹੁਤ ਹੀ ਦੁੱਖ ਆ ਕਿ ਇਹਨਾਂ ਦਾ ਚਲੋ ਮਾੜਾ ਹੋਇਆ, ਪਰ ਇਹਨਾਂ ਨੂੰ ਹੋਇਆ ਅਟੈਕ ਆ।
ਅਹ ਹਾਂਜੀ ਸਰ, ਨਿਸ਼- ਅਹ ਨਿਸ਼ਾਨ ਜੋ ਅੱਜ ਇੱਥੇ ਪੇਸ਼ੈਂਟ ਆਇਆ ਸੀਗਾ, ਉਹ ਕੀ ਸੀ ਸਾਰਾ ਮਾਮਲਾ, ਉਹਦੀ ਡੈਥ ਹੋ ਗਈ?
ਅ, ਅੱਜ ਸਵੇਰੇ ਆਏ ਸੀ ਨਿਸ਼ਾਨ ਸਿੰਘ ਜੀ, ਸਨ of Tarsem Singh ji. ਉਹ ਐਮਰਜੈਂਸੀ 'ਚ ਆਏ। ਜਦੋਂ ਮੈਂ ਦੇਖਿਆ, ਉਹਨੂੰ ਐਗਜ਼ਾਮਿਨ ਕੀਤਾ, ਉਹ ਪਹਿਲੇ ਹੀ ਬ੍ਰੌਟ ਡੈਡ ਸੀਗੇ।
ਠੀਕ ਹੈ ਜੀ, thank you.